Good afternoon. ਅੱਜ ਦੀ ਇਸ ਪੱਤਰਕਾਰ ਮਿਲਣੀ ਚ ਸਵਾਗਤ ਹੈ। ਜੀ ਆਇਆਂ ਨੂੰ। ਇਹ ਮੇਰੀ ਚੁਆਇਸ ਹੈ ਜੀ। ਤੁਹਾਡਾ ਅੱਜ ਇਸ ਪੱਤਰਕਾਰ ਮਿਲਣੀ 'ਚ ਸਵਾਗਤ ਹੈ। 2025 ਦਾ ਆਖਰੀ ਦਿਨ ਹੈ ਔਰ ਆਖਰੀ ਦਿਨ ਆ ਕੇ ਤੁਸੀਂ ਇੰਨੇ ਭਰਵੇਂ ਨੰਬਰ ਸਾਨੂੰ ਆਸ਼ੀਰਵਾਦ ਦਿੱਤਾ ਹੈ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। 2025 ਚ ਸਾਨੂੰ ਮੀਡੀਆ ਦਾ ਬਹੁਤ ਸਹਿਯੋਗ ਮਿਲਿਆ, ਪੱਤਰਕਾਰ ਸਾਥੀਆਂ ਦਾ ਮਿਲਿਆ। ਹਾਲਾਂਕਿ ਚੈਨਲ ਦੇ ਜਿਹੜੇ ਉੱਪਰ ਵਾਲੇ ਚੀਜ਼ਾਂ ਤੋਂ ਦਬਾਅ ਬਣਦਾ ਰਹਿੰਦਾ ਸੀ, ਪਰ ਤੁਸੀਂ ਦਬਾਅ ਦੇ ਬਾਵਜੂਦ ਵੀ ਸਾਨੂੰ ਅੱਛੀ ਕਵਰੇਜ ਦਿੱਤੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਵਿੱਚ ਵਿੱਚ ਕੱਟਿਆ।
ਹਾਂ, ਵਿੱਚ ਵਿੱਚ ਕੱਟ ਵੀ ਦਿੱਤਾ, ਪਰ ਚਲੋ ਫਿਰ ਵੀ ਤੁਹਾਡਾ ਧੰਨਵਾਦ। ਇਹ 2026 ਚ ਮੇਰੀ ਬੇਨਤੀ ਹੈ ਵੀ ਜਿੰਨੇ ਵੀ ਚੈਨਲ ਨੇ, ਚੈਨਲ ਦੇ ਜਿਹੜੇ ਕੰਟਰੋਲ ਰੂਮ ਨੇ ਜਾਂ ਉਹਨਾਂ ਦੇ ਜਿਹੜੇ ਉੱਪਰ ਦੇ ਬੌਸ ਨੇ, ਧਿਆਨ ਰੱਖਣ। ਬੇਨਤੀ ਹੈ ਹੱਥ ਜੋੜ ਕੇ ਵੀ ਭਾਰਤੀ ਜਨਤਾ ਪਾਰਟੀ ਨੂੰ ਬਣਦੀ ਸਪੇਸ ਦਿਓ, ਕਿਸੇ ਦੇ ਕਹਿਣ ਤੇ ਸਾਨੂੰ ਰੋਕੋ ਨਾ, ਕਿਸੇ ਦੇ ਕਹਿਣ ਤੇ ਸਾਡਾ ਚੈਨਲ ਲਾਈਵ ਬੰਦ ਨਾ ਕਰੋ। ਇਹ ਮੇਰੀ ਬੇਨਤੀ ਹੈ, ਧਿਆਨ ਰੱਖਿਓ, ਨਹੀਂ ਤਾਂ ਫਿਰ ਚਲੋ ਕੋਈ ਗੱਲ ਨਹੀਂ, 2026 ਆਉਣ ਦਿਓ। ਤੇ ਮੈਂ ਹੁਣ ਸਾਡੇ ਨਾਲ ਨੇ ਡਾਕਟਰ ਸੁਭਾਸ਼ ਸ਼ਰਮਾ ਜੀ। ਡਾਕਟਰ ਸੁਭਾਸ਼ ਸ਼ਰਮਾ ਜੀ ਜਿਹੜੇ ਨੇ ਬਿਲਕੁਲ ਛਾਤਰ ਕਾਲ ਤੋਂ ਪਹਿਲੇ ABVP ਚ ਕੰਮ ਕੀਤਾ, ABVP ਦੇ ਹੋਲ ਟਾਈਮਰ ਰਹੇ ਔਰ ਉਸ ਤੋਂ ਬਾਅਦ ਜਿਹੜਾ ਹੈਗਾ BJP ਚ ਆ ਗਏ ਔਰ BJP ਚ ਵੀ ਲਗਾਤਾਰ ਸੇਵਾ ਕਰਦੇ ਨੇ ਔਰ ਇਕਨੋਮਿਕ ਇਸ਼ੂਜ਼ ਦੇ ਉੱਪਰ ਇਹਨਾਂ ਦੀ ਅੱਛੀ ਪਕੜ ਹੈ ਔਰ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਚੋਣ ਲੜੀ ਸੀ। ਪਾਰਟੀ ਦੇ ਸਕੱਤਰ, ਜਨਰਲ ਸਕੱਤਰ, ਮੀਤ ਪ੍ਰਧਾਨ, ਅਲੱਗ-ਅਲੱਗ ਜ਼ਿੰਮੇਵਾਰੀ ਨਿਭਾ ਰਹੇ ਨੇ। ਸ਼੍ਰੀ ਅਸ਼ਵਨੀ ਸ਼ਰਮਾ ਜੀ, ਸ਼੍ਰੀ ਅਸ਼ਵਨੀ ਸ਼ਰਮਾ ਜੀ ਮੰਡਲ ਪ੍ਰਧਾਨ ਤੋਂ ਲੈ ਕੇ ਸੂਬਾ ਪ੍ਰਧਾਨ ਤੱਕ ਦਾ ਸਫ਼ਰ ਤੈਅ ਕਰਨ ਵਾਲੇ ਸਾਡੇ ਇੱਕੋ ਹੀ ਸ਼ਾਇਦ ਪੰਜਾਬ ਦੇ ਸਾਥੀ ਨੇ ਜਿਹਨੇ ਸੂਬਾ ਪ੍ਰਧਾਨ ਬਣੇ ਤੇ ਜਿਹੜੇ ਮੰਡਲ ਪ੍ਰਧਾਨ ਵੀ ਰਹੇ ਸੀਗੇ, ਜਿਨ੍ਹਾਂ ਨੂੰ ਇਹੋ ਜਿਹਾ ਮੌਕਾ ਦਿੱਤਾ। ਇਹ ਉਹੀ ਉਦਾਹਰਣ ਹੈ ਜਿਵੇਂ ਨਿਤਿਨ ਨਵੀਨ ਜੀ ਦਾ ਉਦਾਹਰਣ ਹੈ, ਕਿਤੋਂ ਵੀ ਪਾਰਟੀ ਕਾਰਜਕਰਤਾ ਨੂੰ ਜ਼ਿੰਮੇਵਾਰੀ ਦੇ ਦੇ ਕੇ ਵੱਡਾ ਕਰਦੀ ਹੈ ਔਰ ਕਾਰਜਕਰਤਾ ਪਰਫਾਰਮ ਕਰਦੀ ਹੈ। ਔਰ ਇਹੀ ਕਾਰਨ ਹੈ ਕਿ ਭਾਰਤੀ ਜਨਤਾ ਪਾਰਟੀ ਅੱਜ ਲਗਾਤਾਰ ਤੀਜੇ ਆਪਣੇ ਟੈਨਿਓਰ ਜਿਹੜਾ ਹੈ ਕੇਂਦਰ ਚਲਾ ਰਹੀ ਹੈ। ਮੈਂ ਅਸ਼ਵਨੀ ਜੀ ਨੂੰ ਬੇਨਤੀ ਕਰਾਂਗਾ ਕਿ ਜਿਹੜਾ ਝੂਠ ਨਾ ਤੇ ਸੱਚ ਬੋਲਣ ਵਾਲੀ ਫੈਕਟਰੀ ਹੈ ਤੇ ਉਹਨਾਂ ਨੇ ਕੱਲ੍ਹ ਜਿਹੜਾ ਆਪਣਾ ਪੂਰਾ ਡਰਾਮਾ ਰਚਿਆ ਸੀ, ਉਹਦੇ ਉੱਪਰ ਵੀ ਉਹ ਹੋਰ ਜਿਹੜੀ ਇਹਨਾਂ ਦੀ ਮਨ ਦੀ ਗੱਲਾਂ ਹੈ ਤੁਹਾਡੇ ਨਾਲ ਸ਼ੇਅਰ ਕਰਨ। ਸ਼੍ਰੀ ਅਸ਼ਵਨੀ ਸ਼ਰਮਾ।
ਸਭ ਨੂੰ ਬਹੁਤ ਬਹੁਤ ਨਵਾਂ ਸਾਲ ਚੜ੍ਹਨ ਵਾਲਾ, ਉਹਦੀਆਂ ਮੁਬਾਰਕਾਂ। ਸਭ ਦੇ ਪਰਿਵਾਰਾਂ 'ਚ ਸਮਰਿੱਧੀ ਆਏ ਔਰ ਪੰਜਾਬ ਅਮਨ, ਸ਼ਾਂਤੀ ਔਰ ਚੜ੍ਹਦੀ ਕਲਾ ਵੱਲ ਅੱਗੇ ਵਧੇ। ਕੱਲ੍ਹ ਆਪ ਸਭ, ਮੈਨੂੰ ਲੱਗਦਾ ਕਿ ਉੱਥੇ ਸਦਨ ਦੇ ਅੰਦਰ ਜੋ ਕੁਝ ਹੋਇਆ, ਉਹਨੂੰ ਤੁਸੀਂ ਦੇਖਿਆ। ਉਹ ਇਹ ਕੋਈ ਪਹਿਲੀ ਵਾਰੀ ਨਹੀਂ ਹੋਇਆ। ਕੱਲ੍ਹ 10ਵੀਂ ਵਾਰੀ ਸੀ ਜਦੋਂ aam admi party ਨੇ ਆਪਣੀ ਖਿੰਝ ਮਿਟਾਉਣ ਲਈ ਆਪਣੀਆਂ ਕਮਜ਼ੋਰੀਆਂ, ਪੰਜਾਬ ਦੇ ਅੰਦਰ ਜਿਹੜੇ ਹਾਲਾਤ ਬਣੇ ਹੋਏ ਨੇ, ਚਾਹੇ ਨਸ਼ੇ ਨੂੰ ਲੈ ਕੇ, ਚਾਹੇ ਕਾਨੂੰਨ ਵਿਵਸਥਾ ਨੂੰ ਲੈ ਕੇ, ਚਾਹੇ ਇਹਨਾਂ ਦੀਆਂ ਕਮਿਟਮੈਂਟ ਨੂੰ ਲੈ ਕੇ, ਪੰਜਾਬੀਆਂ ਨੂੰ ਗੁੰਮਰਾਹ ਕਰਨ ਲਈ ਸਦਨ ਬੁਲਾਇਆ। ਮੇਰੇ ਲਈ ਸਭ ਤੋਂ ਜ਼ਿਆਦਾ ਕਸ਼ਟ ਦਾ ਵਿਸ਼ੇ ਇਹ ਰਿਹਾ ਕਿ ਕੋਈ ਆਦਮੀ ਆਪਣੀ ਰਾਜਨੀਤੀ ਦੇ ਲਈ, ਆਪਣੇ ਆਕਾਵਾਂ ਨੂੰ ਖੁਸ਼ ਕਰਨ ਦੇ ਲਈ, ਮੇਰੇ ਪੰਜਾਬ ਦੇ ਅੰਦਰ ਦਵੇਸ਼ ਦਾ ਭਾਵ ਪੈਦਾ ਕਰਨ ਲਈ ਇਸ ਨੀਚੇ ਸਤਰ ਤੱਕ ਆ ਸਕਦੇ ਨੇ। ਰਾਜਨੀਤੀ ਦੇ ਅੰਦਰ ਵਿਚਾਰਾਂ ਦਾ ਅੰਤਰ ਰਹਿੰਦਾ ਹੈ। ਕੇਂਦਰ ਦੀ ਸਰਕਾਰ ਨੇ ਕੋਈ ਪ੍ਰਸਤਾਵ ਲਿਆਂਦਾ, ਜੀ ਰਾਮ ਜੀ, ਔਰ ਇਹ ਕੋਈ ਪਹਿਲੀ ਵਾਰੀ ਪਰਿਵਰਤਨ ਨਹੀਂ ਹੈ। ਮਨਰੇਗਾ ਦੇ ਸਫ਼ਰ ਨੂੰ ਦੇਖੋਗੇ, ਨਰੇਗਾ ਤੋਂ ਮਨਰੇਗਾ ਹੋਇਆ, ਉਸ ਤੋਂ ਪਹਿਲਾਂ ਕਈ ਅਲੱਗ ਤਰ੍ਹਾਂ ਦੇ ਇਹਦਾ ਸਫ਼ਰ ਹੋਇਆ। ਤੁਹਾਡੀ ਕਿਸੇ ਬਿੰਦੂ ਤੇ ਵਿਚਾਰਾਂ ਦੇ ਅੰਦਰ ਅੰਤਰ ਹੋ ਸਕਦਾ ਹੈ, ਲੇਕਿਨ ਤੁਸੀਂ ਸਮਾਜਿਕ ਤਾਣੇ ਬਾਣੇ ਨੂੰ ਤਹਿਸ ਨਹਿਸ ਕਰਨ ਦੀਆਂ ਗੱਲਾਂ ਕਰਨਾ ਸ਼ੁਰੂ ਕਰ ਦਿਓ। ਕੱਲ ਦੇ ਜਿਹੜੇ ਉਹਨਾਂ ਦੇ ਮੰਤਰੀ ਜੀ ਨੇ, ਔਰ ਇਹ ਉਹਦੇ ਲਈ ਸਦਨ ਚ ਹੁੰਦੇ ਨੇ, ਕਿਉਂਕਿ ਉੱਥੇ ਜੋ ਵੀ ਬੋਲਿਆ ਜਾਂਦਾ, ਉੱਥੇ ਕੋਈ ਕਾਰਵਾਈ ਨਹੀਂ ਹੋ ਸਕਦੀ। ਮੈਂ ਸ਼ੁਬਧ ਵੀ ਹਾਂ, ਕ੍ਰੋਧਿਤ ਵੀ ਹਾਂ ਔਰ ਉਦਾਸ ਵੀ ਹਾਂ ਕਿ 4 ਸਾਲ ਪਹਿਲਾਂ ਪੰਜਾਬੀਆਂ ਨੇ ਕਿਹਨਾਂ ਨੂੰ ਸੱਤਾ ਦਿੱਤੀ। ਉੱਥੇ ਮਜ਼ਦੂਰ ਤੋਂ ਜ਼ਿਆਦਾ ਜਦੋਂ ਪੇਸ਼ ਕਰ ਰਹੇ ਸੀ ਆਪਣੇ ਆਪ ਨੂੰ, ਮਤਲਬ ਜਿਸ ਤਰੀਕੇ ਨਾਲ ਕੋਈ ਸਰਕਾਰ ਵਿਰੋਧ ਪੈਦਾ ਕਰਨਾ ਨਹੀਂ ਚਾਹੁੰਦੀ, ਸਮਾਜ ਦੇ ਸਮਾਜਿਕ ਤਾਣੇ ਬਾਣੇ ਨੂੰ ਖਿਨਵਿਨ ਨਹੀਂ ਕਰਨਾ ਚਾਹੁੰਦੀ, ਉਸ ਤਰੀਕੇ ਦਾ ਉਹ ਪ੍ਰਸਤਾਵ ਉਹਨਾਂ ਨੇ ਭਰਮ ਫੈਲਾ ਕੇ ਦਵੇਸ਼ ਔਰ ਝੂਠ ਪਰੋਸਣ ਦਾ ਪੂਰੀ ਤਰ੍ਹਾਂ ਨਾਲ ਉੱਥੇ ਪ੍ਰਯਾਸ ਕੀਤਾ। ਮੈਂ ਉਹਦੀ ਨਿੰਦਾ ਕਰਦਾ। ਸਰਕਾਰਾਂ ਦੇ ਅੰਦਰ ਸਰਕਾਰਾਂ ਦਾ ਦਾਇਤਵ ਹੁੰਦਾ ਹੈ ਸਮਰਸਤਾ, ਸਨੇਹ, ਪ੍ਰੇਮ, ਸਦਭਾਵ, ਸਮਾਜਿਕ ਤਾਣਾ ਬਾਣਾ, ਉਹਦੇ ਅੰਦਰ ਇੱਕ ਦੂਜੇ ਦੇ ਪ੍ਰਤੀ ਸਨੇਹ ਔਰ ਪ੍ਰੇਮ ਬਣਿਆ ਰਹੇ। ਔਰ ਜਿਹੜੀ ਵੀ ਹੁਣ ਉੱਥੇ ਭਾਸ਼ਾ ਵੀ ਰਹੀ ਇਹਨਾਂ ਦੇ ਵਿਧਾਇਕਾਂ ਦੀ, ਬੋਲ ਕੁਝ ਨਹੀਂ ਰਹੇ ਹੈ। ਗੱਲ ਮਜ਼ਦੂਰ ਤੇ ਹੋਣੀ ਸੀ, ਮਜ਼ਦੂਰ ਦਲਿਤ ਵੀ ਹੈ, ਮਜ਼ਦੂਰ ਦੂਸਰਾ ਵੀ ਹੈ। ਕਿਆ ਗਰੀਬੀ ਨੂੰ ਵੀ ਅਸੀਂ ਇਸ ਹੱਦ ਤੱਕ ਚਲੇ ਜਾਵਾਂਗੇ ਕਿ ਉਹਦਾ ਵੀ ਜਾਤੀਗਤ ਵਰਗੀਕਰਨ ਕਰ ਦਿਆਂਗੇ? ਔਰ ਇਹ ਪੰਜਾਬ ਦੀ ਰਾਜਨੀਤੀ ਲਈ ਕੱਲ ਦਾ ਦਿਨ ਦੁਰਭਾਗਿਆਪੂਰਨ ਦਿਨ ਸੀ। ਔਰ ਮੈਨੂੰ ਲੱਗਦਾ ਹੈ aam admi party ਜਿਹੜੀ ਹੈ, ਉਹਨ ਪੰਜਾਬੀਆਂ ਨਾਲ ਧੋਖਾ ਕੀਤਾ। ਜਿਹੜੇ ਮੁੱਦੇ ਅਸੀਂ ਉਠਾਏ, ਉਹਨਾਂ ਦਾ ਜਵਾਬ ਤੇ ਦੇ ਨਹੀਂ ਰਹੇ। ਅਰੇ ਭਾਈ, ਕਿੰਨ ਤੁਹਾਡਾ ਹੱਥ ਰੋਕਿਆ ਸੀ? ਪੁਰਾਣੀ ਸਕੀਮ ਹੁਣ ਦਸੰਬਰ ਤੱਕ ਵੀ ਚੱਲਣੀ ਹੈ, ਮਾਰਚ ਤੱਕ ਚਲੇਗੀ, ਦਸੰਬਰ ਮਹੀਨਾ ਹੋ ਗਿਆ। ਪਿਛਲੇ ਸਾਲ ਤੁਸੀਂ 36 ਲੋਕਾਂ ਨੂੰ 36 ਦਿਹਾੜੀਆਂ ਲੱਗੀਆਂ, 100 ਲੱਗਣੀ ਸੀ। ਉਹ ਇਹ ਵਾਲੇ ਚ 26 ਹੈ। ਕਿਹਨਾਂ ਹੱਥ ਫੜੇ ਦਾ ਸੀ ਵੀ? ਕਿਉਂ ਨਹੀਂ ਮਿਲੀਆਂ? ਇਸ ਗੱਲ ਦਾ ਜਵਾਬ ਕਿਸੇ ਨੂੰ ਨਹੀਂ ਮਿਲਿਆ। ਫਿਰ ਉੱਥੇ ਧਾਰਾ 25 ਦੇ ਤਹਿਤ ਇਹ ਸੀ ਕਿ ਕਿਸੇ ਨੇ ਤੁਹਾਡੇ ਕੋਲੋਂ ਕੰਮ ਮੰਗਿਆ ਤੇ 15 ਦਿਨ ਦੇ ਅੰਦਰ ਉਸ ਮਜ਼ਦੂਰ ਨੂੰ ਕੰਮ ਦੇਣਾ ਹੈ। ਜੇ ਕੰਮ ਨਹੀਂ ਦਿੱਤਾ ਤੇ ਉਹਨੂੰ ਬੇਰੁਜ਼ਗਾਰੀ ਭੱਤਾ ਦੇਣਾ ਹੈ। ਅੱਛਾ ਚਲੋ, ਦਿਹਾੜੀਆਂ ਤੇ ਤੁਸੀਂ 26 ਲਾਈਆਂ, 36 ਲਾਈਆਂ, ਕਿੰਨਿਆਂ ਨੇ ਕੰਮ ਮੰਗਿਆ, ਕਿੰਨਿਆਂ ਨੂੰ ਤੁਸੀਂ ਉਹ ਭੱਤਾ ਦਿੱਤਾ? ਬੇਰੁਜ਼ਗਾਰੀ ਭੱਤਾ ਕਿੰਨਿਆਂ ਮਜ਼ਦੂਰਾਂ ਨੂੰ ਮਿਲਿਆ? ਕਿਆ ਉਸ ਪਵਿੱਤਰ ਸਦਨ ਦੇ ਅੰਦਰ ਉਹਦਾ ਜਵਾਬ ਨਹੀਂ ਦੇਣਾ ਚਾਹੀਦਾ? ਸਿਰਫ ਵਿਸ਼ ਹੀ ਘੋਲਣਾ ਸੀ? ਇਹਦਾ ਜਵਾਬ ਕੌਣ ਦੇ, ਆਪਣਾ ਪੰਜਾਬੀ ਮੰਗਦਾ ਇਹਨਾਂ ਕੋਲੋਂ? ਉੱਤੇ ਭ੍ਰਸ਼ਟਾਚਾਰ ਦੇ ਮਾਮਲਿਆਂ ਦੇ ਉੱਤੇ ਤੁਸੀਂ 10,000 ਤੋਂ ਉੱਪਰ ਭ੍ਰਸ਼ਟਾਚਾਰ ਦੇ ਕੇਸ ਬਾਹਰ ਆਏ ਹੋਣ, ਤੁਹਾਡੇ ਉੱਤੇ ਰਿਕਵਰੀਆਂ ਸਟੈਂਡ ਕੀਤੀਆਂ ਹੋਣ, 3000 ਤੋਂ ਉੱਪਰ ਕੇਸਾਂ ਦੇ ਉੱਤੇ ਆਡਿਟ ਦੇ ਅੰਦਰ ਤੁਹਾਡੇ ਦੁਆਰਾ ਤੈਅ ਹੋਇਆ ਹੋਇਆ ਕਿ ਇੱਥੇ ਤੇ ਅਨਿਯਮਿਤਤਾਵਾਂ ਹੋਈਆਂ, ਕਾਰਵਾਈ ਕਿਉਂ ਨਹੀਂ ਹੋਈ? ਜਿਨ੍ਹਾਂ ਐਸਸੀਆਂ ਦੀ ਬਹੁਤ ਗੱਲ ਕਰਦੇ ਹੋ ਤੁਸੀਂ, ਐਸਸੀ ਸਮਾਜ ਦੇ ਨਾਂ ਦੇ ਅੰਦਰ ਦੇ ਉੱਤੇ ਰਾਜਨੀਤੀ ਕਰਨਾ ਚਾਹੁੰਦੇ ਹੋ, ਪਰ ਉਹਨਾਂ ਲਈ ਕੀਤਾ ਕੀ ਤੁਸੀਂ? ਜਿਨ੍ਹਾਂ ਅਧਿਕਾਰੀਆਂ ਨੇ ਉਹਨਾਂ ਨੂੰ ਕੰਮ ਨਹੀਂ ਦਿੱਤਾ ਜਾਂ ਅਨਿਯਮਿਤਤਾਵਾਂ ਕੀਤੀਆਂ, ਉਹਨਾਂ ਨੂੰ ਤਨਖਾਹ ਨਹੀਂ ਦਿੱਤੀ, ਉਹਨਾਂ ਦਾ ਪੈਸਾ ਮਾਰ ਲਿਆ, ਕਿੰਨੇ ਕੇਸ ਆਏ ਤੁਹਾਡੇ ਕੋਲ, ਦੱਸਣੇ ਨਹੀਂ ਤੁਸੀਂ? ਔਰ ਐਸਸੀ ਐਕਟ ਦੇ ਤਹਿਤ ਕਿੰਨਿਆਂ ਤੇ ਕਾਰਵਾਈ ਕੀਤੀ ਅਧਿਕਾਰੀਆਂ ਤੇ? ਕੋਈ ਜਵਾਬ ਨਹੀਂ। ਔਰ ਦੂਸਰਾ ਗੱਲ ਇੱਕ ਸਮਝ ਲੈਣਾ, ਅਸੀਂ ਜਲੰਧਰ ਸੀ ਔਰ ਮੈਂ ਇਲਜ਼ਾਮ ਲਗਾਉਣ ਲੱਗਾ, ਇਹ ਜਿੰਨੇ ਭ੍ਰਸ਼ਟਾਚਾਰ ਦੇ ਉੱਤੇ ਕਿਉਂ ਨਹੀਂ ਬੋਲ ਰਹੇ, ਕਿਉਂ ਨਹੀਂ ਬੋਲ ਰਹੇ? ਇਹਨਾਂ ਦੇ ਘਰਾਂ 'ਚ 10-10 ਬੰਦੇ ਨੇ ਜਿਨ੍ਹਾਂ ਦੇ ਕਾਰਡ ਬਣਾਏ ਦੇ ਇਹਨਾਂ ਨੇ। ਇਹਨਾਂ ਨੂੰ ਦਲਿਤ ਦੀ ਕਾਹਦੀ ਚਿੰਤਾ ਹੈ? ਇਹਨਾਂ ਨੂੰ ਮਜ਼ਦੂਰ ਦੀ ਕਾਹਦੀ ਚਿੰਤਾ ਹੈ? ਕਿਆ ਇਹਨਾਂ ਦੀ ਛਤਰ ਛਾਇਆ ਦੇ ਬਿਨਾ ਭ੍ਰਸ਼ਟਾਚਾਰ ਹੋ ਸਕਦਾ? ਰੋਕ ਦੇ ਬਿਨਾ ਹੋ ਸਕਦਾ ਭ੍ਰਸ਼ਟਾਚਾਰ? ਇਹ ਜਿਹੜਾ ਭ੍ਰਸ਼ਟਾਚਾਰ ਹੈ, ਇਹਦੇ ਉੱਤੇ ਕੱਲ ਮੈਂ ਅਮਨ ਅਰੋੜਾ ਜੀ ਨੂੰ ਕਹਾਂਗਾ, ਆਪਣੀ ਜ਼ੁਬਾਨ ਤੇ ਟਿਕੇ ਰਹਿਣਾ। ਸਦਨ 'ਚ ਬੋਲਿਓ ਤੁਸੀਂ ਕਿ ਅਸੀਂ ਇਨਕੁਆਇਰੀ ਕਰਾਵਾਂਗੇ। ਸਦਨ 'ਚ ਬੋਲਿਓ, ਇਨਕੁਆਇਰੀ ਕਰਾਓ।
ਕਿੰਨੀ ਵਾਰੀ ਕਿਸੇ ਕੰਮ ਨੂੰ ਰਿਪੀਟ ਕਰਕੇ ਕੰਮ ਹੋਇਆ ਨਹੀਂ, ਕਿੰਨੇ ਵਾਰੀ ਉਹਦੀਆਂ ਪੇਮੈਂਟਾਂ ਹੋਈਆਂ? ਜ਼ਿਲ੍ਹਾ ਸ਼ਾਹ ਜਿਹੜੀਆਂ ਰਿਕਵਰੀਆਂ, ਉਹ ਕਦੋਂ ਹੋਣਗੀਆਂ ਔਰ ਜੇ ਹੁਣ ਤੱਕ ਨਹੀਂ ਹੋਈਆਂ ਤੇ ਕਿਉਂ ਨਹੀਂ ਹੋਈਆਂ? ਔਰ ਕੱਲ੍ਹ ਇੱਕ ਤਾਂ ਸਮੇਂ ਦਾ ਵੀ ਅਭਾਵ ਰਿਹਾ। ਤੁਸੀਂ ਹੱਦ ਦੇਖੋ, ਸਪੀਕਰ ਦਾ ਪਦ ਬਹੁਤ ਗਰਿਮਾਪੂਰਨ ਹੁੰਦਾ ਹੈ। ਉਹ ਕਿਸੇ ਪਾਰਟੀ ਵਿਸ਼ੇਸ਼ ਦਾ ਨਹੀਂ ਹੁੰਦਾ। ਜਦੋਂ ਕੋਈ ਸਪੀਕਰ ਬਣ ਜਾਂਦਾ, ਪੂਰੇ ਹਾਊਸ ਦਾ ਹੁੰਦਾ। ਮੈਂ ਉਹਨਾਂ ਦਾ ਅੱਜ ਵੀ ਬਹੁਤ ਸਨਮਾਨ ਕਰਦਾ। ਪਤਾ ਨਹੀਂ ਕੀ ਮਜਬੂਰੀਆਂ ਉਹਨਾਂ ਦੀਆਂ, ਮੈਨੂੰ ਨਹੀਂ ਸਮਝ ਆਈ। ਮੈਂ ਮੁੱਖ ਮੰਤਰੀ ਨੂੰ ਸੁਣਨ ਗਿਆ ਸੀ ਅੰਦਰ, ਪਤਾ ਲੱਗਾ ਬਾਅਦ ਚ ਵਾਜਾਂ ਮਾਰਦੇ ਸੀ। ਉਹ ਆਦਤ ਉਹਨਾਂ ਨੂੰ ਬਾਂਗ ਦੇਣ ਦੀ। ਕਾਂਗਰਸੀ ਤੇ ਕਾਲੇ ਹੋਣਗੇ ਨਾ, ਉਹਨਾਂ ਨੂੰ ਤੇ ਡਰਾ ਸਕਦੇ ਆ, ਮੈਨੂੰ ਨਹੀਂ ਡਰਾ ਸਕਦੇ, ਮੈਂ ਫੱਕੜ ਆਦਮੀ ਹਾਂ। ਔਰ ਜਿਸ ਤਰੀਕੇ ਦਾ ਵਿਵਹਾਰ ਕਾਂਗਰਸ ਨੇ ਕੱਲ੍ਹ ਸਹਿਆ ਹੈ, ਮੈਨੂੰ ਤਾਂ ਸਮਝ ਨਹੀਂ ਆਈ ਕਿ ਕੀ ਕੀ ਕਮਜ਼ੋਰੀਆਂ ਉਹਨਾਂ ਦੀਆਂ ਉਹਨਾਂ ਕੋਲ। ਮੈਂ ਵਾਅਦਾ ਕੀਤਾ ਸੀ ਕਿ ਪੂਰਾ ਭਾਸ਼ਣ ਸੁਣਾਂਗਾ, ਮੈਨੂੰ ਸੁਣੋਗੇ ਤੇ। ਮੈਨੂੰ ਸੁਣਦੇ ਹੋਏ ਡਿਸਟਰਬ ਵੀ ਕੀਤਾ, ਉਹਦੇ ਬਾਵਜੂਦ ਵੀ ਮੈਂ ਉਹਨਾਂ ਨੂੰ ਕਿਹਾ ਮੈਂ ਸੁਣੂੰਗਾ। ਲੇਕਿਨ ਸੀਐਮ ਨੂੰ ਬੁਲਾਉਣ ਤੋਂ ਪਹਿਲਾਂ ਸਪੀਕਰ ਸਾਹਿਬ ਕੁਝ ਪਿੰਡਾਂ ਦਾ ਨਾਂ ਲੈਂਦੇ ਨੇ। ਪਿੰਡਾਂ ਦਾ ਨਾਂ ਕੀ ਲੈ ਕੇ 10 ਕੁ ਪਿੰਡਾਂ ਦਾ ਨਾਂ ਗਿਣਦੇ ਨੇ। ਕਹਿੰਦੇ ਜੀ ਮੈਨੂੰ ਭੈਣਾਂ ਮਿਲੀਆਂ, ਉਹਨਾਂ ਕਿਹਾ ਜੀ ਮਨਰੇਗਾ ਬੰਦ ਨਾ ਕਰਿਓ। ਕਹਿੰਦੇ ਮੈਂ ਨਾ ਉਹਨਾਂ ਨੂੰ ਜਵਾਬ ਦੇ ਦਿੱਤਾ ਕਿ ਮੋਦੀ ਨੇ ਮਨਰੇਗਾ ਬੰਦ ਕਰਤਾ। ਇਸ ਤਰ੍ਹਾਂ ਵੱਡਾ ਝੂਠ ਇਤਨੇ ਗਰਿਮਾਪੂਰਨ ਪਦ ਦੇ ਉੱਤੇ ਬੈਠ ਕੇ ਬੋਲਣ ਵਾਲੇ ਹਾਊਸ ਦੇ ਅੰਦਰ ਕਿੱਦਾਂ ਟਿਕ ਕੇ ਰਹਿ ਸਕਦੇ ਆ? ਕੱਲ੍ਹ ਉੱਥੇ ਦੇਸ਼ ਦਾ ਪ੍ਰਧਾਨ ਮੰਤਰੀ ਦੇਸ਼ ਦਾ ਗੌਰਵ ਹੁੰਦਾ ਹੈ। ਦੇਸ਼ ਦਾ ਪ੍ਰਧਾਨ ਮੰਤਰੀ ਪੂਰੇ ਦੇਸ਼ ਦਾ ਸਨਮਾਨ ਹੁੰਦਾ ਹੈ, ਉਹ ਵਿਅਕਤੀ ਨਹੀਂ ਹੁੰਦਾ। ਉਹਨਾਂ ਦੇ ਉੱਤੇ ਆਪੱਤੀਜਨਕ ਟਿੱਪਣੀ ਹੁੰਦੀ ਹੈ। ਸਪੀਕਰ ਦੇ ਮੈਂ ਧਿਆਨ ਚ ਲਿਆਣਾ, ਉਹ ਉਸ ਗੱਲ ਦੇ ਉੱਤੇ ਆਂਦੇ ਨਹੀਂ ਹੈ। ਉਹ ਚਾਹੁੰਦੇ ਮੈਂ ਦੁਹਰਾਵਾਂ। ਮੈਂ ਉਸ ਟਿੱਪਣੀ ਨੂੰ ਦੁਹਰਾ ਵੀ ਦਿੰਦਾ ਉੱਥੇ, ਲੇਕਿਨ ਉਹਦੇ ਬਾਵਜੂਦ ਵੀ ਉਹਨਾਂ ਦੇ ਮੂੰਹ ਤੋਂ ਇੱਕ ਸ਼ਬਦ ਨਹੀਂ ਨਿਕਲਦਾ। ਇਹਦਾ ਮਤਲਬ ਕੀ ਹੈ? ਸਪੀਕਰ ਸਾਹਿਬ ਵੀ ਕਿਸੇ ਨਾ ਕਿਸੇ ਮਾਮਲੇ ਦੇ ਅੰਦਰ ਪਿੱਛੋਂ ਕੋਈ ਤਾਰਾਂ ਹਿਲਦੀਆਂ, ਉਹਨਾਂ ਦੀ ਮਜਬੂਰੀ ਹੈ। ਔਰ ਪੂਰਾ ਸਦਨ ਦਾ ਕੱਲ੍ਹ ਦੁਰਉਪਯੋਗ ਇਹਨਾਂ ਨੇ ਕੀਤਾ ਹੈ। ਜਿਹੜੇ ਮਨਰੇਗਾ ਦੇ ਮਜ਼ਦੂਰ ਨੇ, ਸੰਗਠਨ ਨੇ, ਲਗਾਤਾਰ aam admi party ਵਿਧਾਇਕ, ਸਾਂਸਦ, ਸਥਾਨੀय ਨੇਤਾਵਾਂ ਦੇ ਉੱਤੇ ਭ੍ਰਸ਼ਟਾਚਾਰ ਚ ਸੰਲਿਪਤ ਹੋਣ ਦੇ ਆਰੋਪ ਲਗਾਏ ਨੇ ਉਹਨਾਂ ਨੇ। ਇਹਦੇ ਬਾਵਜੂਦ ਵੀ ਮੁੱਖ ਮੰਤਰੀ ਨੇ ਕੋਈ ਕਾਰਵਾਈ ਨਹੀਂ ਕਰਦੇ। ਇਹ ਸਪਸ਼ਟ ਕਰਦਾ ਹੈ ਕਿ ਮਨਰੇਗਾ 'ਚ ਭ੍ਰਸ਼ਟਾਚਾਰ ਕਰਕੇ ਗਰੀਬ ਦੇ ਮੂੰਹ ਚੋਂ ਨਵਾਲਾ, ਉਹਦੀ ਥਾਲੀ ਅਗਰ ਕਿਸੇ ਨੇ ਖਾਲੀ ਕੀਤੀ ਹੈ ਤੇ ਮਾਨ ਨੇ ਕੀਤੀ ਹੈ। ਕੱਲ੍ਹ ਮੈਂ ਦੇਖ ਰਿਹਾ ਸੀ, ਇੱਕ ਅਖਬਾਰ ਨੇ ਲਗਾਇਆ ਸੀ। ਨਹੀਂ, ਅਖਬਾਰ ਦਾ ਅਧਿਕਾਰ ਹੈ ਲਾਣਾ, ਮੈਂ ਉਹਨਾਂ ਤੇ ਟਿੱਪਣੀ ਨਹੀਂ ਕਰ ਰਿਹਾ। ਮੁੱਖ ਮੰਤਰੀ ਨੇ ਬੋਲਿਆ ਹੋਣਾ, ਚੁੱਲ੍ਹਾ ਬੁਝਾਤਾ, ਮੋਦੀ ਨੇ ਚੁੱਲ੍ਹਾ ਬੁਝਾਤਾ। ਇਹ ਚੁੱਲ੍ਹਾ ਮਾਨ ਸਾਹਿਬ ਉਸ ਦਿਨ ਬੁਝਿਆ ਸੀ ਜਿਸ ਦਿਨ ਤੁਸੀਂ 2 ਰੁਪਏ ਵਾਲੀ ਕਣਕ ਦੀ ਸਕੀਮ ਨੂੰ, ਆਟਾ ਦਾਲ ਸਕੀਮ ਨੂੰ ਬੰਦ ਕੀਤਾ, ਚਾਲੂ ਨਹੀਂ ਕੀਤਾ। ਪੰਜਾਬ ਦੇ ਅੰਦਰ ਗਰੀਬ ਦਾ ਚੁੱਲ੍ਹਾ ਇਸ ਕਰਕੇ ਜਲ ਰਿਹਾ ਹੈ ਕਿ ਨਰਿੰਦਰ ਮੋਦੀ ਗਰੀਬਾਂ ਦੇ ਲਈ ਅਨਾਜ ਭੇਜ ਰਿਹਾ, ਇਸ ਕਰਕੇ ਚੁੱਲ੍ਹਾ ਜਲ ਰਿਹਾ। ਤੁਸੀਂ ਦਲਿਤਾਂ ਦੇ ਹਿਤੈਸ਼ੀ ਕਦੋਂ ਦੇ ਹੋ ਗਏ, ਗਰੀਬਾਂ ਦੇ ਹਿਤੈਸ਼ੀ ਕਦੋਂ ਦੇ ਹੋ ਗਏ? ਮੈਂ ਪ੍ਰਸ਼ਨ ਖੜਾ ਕਰ ਰਿਹਾ, ਦਲਿਤਾਂ ਦਾ ਹਿਤੈਸ਼ੀ ਅਗਰ ਕੋਈ ਹੈ, ਨਰਿੰਦਰ ਮੋਦੀ ਹੈ। ਕਿੱਦਾਂ? ਪ੍ਰਸ਼ਨ ਆਏਗਾ। ਲੋਕਾਂ ਲਈ ਉਹ ਟਾਇਲਟ ਹੈ। ਉਹਨਾਂ ਦਲਿਤ ਔਰ ਮਜ਼ਦੂਰ ਔਰ ਗਰੀਬ ਪਰਿਵਾਰਾਂ ਦੇ ਲਈ ਉਹ ਇੱਜ਼ਤ ਘਰ ਸੀ। ਉਹਨਾਂ ਬੱਚੀਆਂ ਨੂੰ ਪੁੱਛੋ ਜਿਨ੍ਹਾਂ ਨੂੰ ਰਾਤ ਦੇ ਅੱਧੇ ਅੰਧੇਰੇ ਦੇ ਅੰਦਰ ਖੇਤਾਂ 'ਚ ਜਾਣਾ ਪੈਂਦਾ ਸੀ। ਮੋਦੀ ਨੇ ਉਹਨਾਂ ਪਰਿਵਾਰਾਂ ਨੂੰ ਇੱਜ਼ਤ ਘਰ ਦਿੱਤਾ। ਤੁਸੀਂ ਦੋਸ਼ੀ ਹੋ ਦਲਿਤਾਂ ਦੇ। ਮੋਦੀ ਚਾਹੁੰਦਾ ਕਿ ਕੋਈ ਵੀ ਦਲਿਤ, ਕਮਜ਼ੋਰ, ਮਜ਼ਦੂਰ, ਗਰੀਬ ਆਦਮੀ ਛੱਤ ਦੇ ਬਿਨਾਂ ਨਹੀਂ ਰਹਿਣਾ ਚਾਹੀਦਾ। ਪੈਸਾ ਭੇਜਦਾ। ਤੁਸੀਂ ਪ੍ਰਧਾਨ ਮੰਤਰੀ ਦੇ ਨਾਲ ਇਤਨਾ ਦਵੇਸ਼ ਕਿ ਉਹਦੇ ਲਈ ਦਲਿਤ ਨੂੰ, ਕਮਜ਼ੋਰ ਨੂੰ, ਗਰੀਬ ਨੂੰ ਉਹਦੇ ਅਧਿਕਾਰ ਤੋਂ ਵਾਂਝਾ ਕਰਤਾ। ਬਾਕੀ ਰਾਜਾਂ ਦੇ ਅੰਦਰ, ਬਾਕੀ ਕੰਮਾਂ 'ਚ ਤੁਸੀਂ ਰਾਜਾਂ ਦਾ ਨਾਂ ਲੈਂਦੇ ਹੋ, ਕਿੰਨੇ ਪਰਿਵਾਰਾਂ ਨੂੰ ਘਰ ਮਿਲੇ ਨੇ, ਉਹਦੀ ਸਪਰਧਾ ਕੀਤੀ ਕਦੀ? ਅੱਜ ਪੰਜਾਬ ਦੇ ਅੰਦਰ ਅਗਰ ਕੋਈ ਗਰੀਬ ਬਿਨਾਂ ਕੱਚੀ ਛੱਤ 'ਚ ਰਹਿ ਰਿਹਾ ਹੈ, ਉਹਦਾ ਦੋਸ਼ੀ ਕੋਈ ਹੈ ਤੇ aam admi party ਹੈ। ਉਂਗਲੀ ਤੇ ਖੂਨ ਲਾ ਕੇ ਸ਼ਹੀਦ ਨਹੀਂ ਹੋਇਆ ਜਾਂਦਾ। ਤੁਸੀਂ ਦੋਸ਼ੀ ਹੋ।
ਗਰੀਬਾਂ ਦੇ ਘਰ ਦੇ ਅੰਦਰ ਗੈਸ ਦਾ ਕਨੈਕਸ਼ਨ ਦੇਣ ਵਾਲਾ ਮੋਦੀ, ਔਰ ਤੁਸੀਂ ਗਰੀਬਾਂ ਦੀ ਔਰ ਦਲਿਤਾਂ ਦੀ ਗੱਲ ਕਰਦੇ ਹੋ। ਜੇ ਕਾਨੂੰਨ ਵਿਵਸਥਾ ਦੀ ਗੱਲ ਕਰੋ, ਤੁਹਾਡੇ ਮੂੰਹ ਦੇ ਉੱਤੇ ਨਾ ਦਹੀਂ ਜੰਮ ਗਿਆ ਸੀ ਜਦੋਂ ਅਬੋਹਰ ਦੇ ਅੰਦਰ ਦੋ ਦਲਿਤ ਬੱਚਿਆਂ ਦਾ ਕਤਲ ਹੋਇਆ। ਕੀ ਹੋਇਆ ਉਹਨਾਂ ਦਾ? ਕੇਵਲ ਰਾਜਨੀਤੀ ਦੇ ਅੰਦਰ ਦੇ ਲਈ ਤੁਸੀਂ ਸਮਾਜ ਦੇ ਅੰਦਰ ਦਵੇਸ਼ ਦੀ ਭਾਵਨਾ ਪੈਦਾ ਕਰੋ, ਇਹ ਸ਼ੋਭਾ ਨਹੀਂ ਦਿੰਦਾ। ਔਰ ਇਹ ਲੋਕ ਤਾਂ ਮੈਂ ਹੈਰਾਨ ਹਾਂ, ਇਹ ਤੇ ਧਰਮ ਦੇ ਉੱਤੇ ਵੀ। ਕੱਲ ਮੈਂ ਮਨ ਦੇ ਅੰਦਰ ਇੱਕ ਨਾ ਅਲੱਗ ਤਰ੍ਹਾਂ ਦੀ ਪੀੜਾ ਵੀ ਆਈ। ਮੈਂ ਤੁਹਾਡੇ ਨਾਲ ਕੋਈ ਰਾਜਨੀਤਿਕ ਗੱਲ ਨਹੀਂ ਕਰ ਰਿਹਾ, ਮੈਂ ਆਪਣਾ ਦੁੱਖੜਾ ਦੱਸ ਰਿਹਾ। ਗੁਰੂ ਪੁੱਤਰਾਂ ਦੀ ਸ਼ਹਾਦਤ ਨੂੰ ਨਮਨ ਕਰਨ ਲਈ ਉੱਥੇ ਤੁਸੀਂ ਗੱਲਬਾਤ ਕਰਦੇ ਹੋ। ਮੈਂ ਕਾਂਗਰਸ ਤਾਂ ਵੈਸੇ ਹੀ ਲਾਈਨ ਤੋਂ ਉਤਰੀ ਪਈ ਹੈ, ਉਹ ਕੋਈ ਵੀ ਟਿੱਪਣੀ ਕਰ ਦਿੰਦੇ ਨੇ। ਸਾਰਿਆਂ ਨੇ ਆਪਣਾ ਆਪਣਾ ਵਿਸ਼ੇ। ਮੈਂ ਉਹਨਾਂ ਨੂੰ ਇਹ ਵੀ ਕਿਹਾ ਕਿ ਦੇਸ਼ ਦੇ BJP ਦੀ ਗੁਰੂ ਪੁੱਤਰਾਂ ਦੇ ਬਲੀਦਾਨ, ਪੰਜਾਬ, ਪੰਜਾਬੀਅਤ, ਅਸੀਂ ਉਹਨੂੰ ਜੀਂਦੇ ਆਏ ਹਾਂ। ਅਸੀਂ ਜਿਹੜੇ ਤਿੰਨੇ ਬੈਠੇ ਹਾਂ ਨਾ, ਉਸ ਮਿੱਟੀ ਚੋਂ ਆਏ ਹਾਂ, ਜਿਹੜੇ ਗੁਰੂ ਪੁੱਤਰਾਂ ਦੇ ਗੀਤ ਗਾ ਗਾ ਕੇ ਉਸ ਮਿੱਟੀ 'ਚ ਵੱਡੇ ਹੋਏ ਨੇ। ਉਹਨਾਂ ਦਾ ਬਲੀਦਾਨ ਸਾਡੇ ਲਈ ਕੋਈ ਰਾਜਨੀਤੀ ਦਾ ਵਿਸ਼ੇ ਨਹੀਂ ਹੈ। ਉੱਥੇ ਵੀ ਰਾਜਨੀਤੀ ਕਰਨ ਤੋਂ ਬਾਜ਼ ਨਹੀਂ ਆਏ। ਅੱਜ ਗੁਰੂ ਪੁੱਤਰਾਂ ਦਾ ਬਲੀਦਾਨ ਵਿਸ਼ਵ ਵਿਆਪੀ ਬਣਾਇਆ ਨਰਿੰਦਰ ਭਾਈ ਮੋਦੀ ਨੇ। ਔਰ ਮੈਂ ਉੱਥੇ ਹਾਊਸ ਨੂੰ ਕਿਹਾ, ਮਹਾਰਾਸ਼ਟਰਾ, ਕੇਰਲਾ, ਕਰਨਾਟਕਾ, ਅਸਮ, ਸਾਰੇ ਪ੍ਰਦੇਸ਼, ਸਭ ਪ੍ਰਦੇਸ਼ ਆਪਣੀ ਭਾਸ਼ਾ ਦੇ ਅੰਦਰ, ਉੱਥੋਂ ਦੀ ਜਿਹੜੀ ਲੋਕਲ ਭਾਸ਼ਾ ਹੈ, ਜਿਹੜਾ ਕੰਮ ਇੱਥੇ ਕਰਨਾ ਚਾਹੀਦਾ ਸੀ, ਜਿਹੜੇ ਬੜੀਆਂ ਗੱਲਾਂ ਕਰਦੇ ਨੇ, ਉਹ ਕੰਮ ਨਰਿੰਦਰ ਭਾਈ ਮੋਦੀ ਕੋਲੋਂ ਸੇਵਾ ਲਈ ਹੈ ਵਾਹਿਗੁਰੂ ਨੇ। ਇਹ ਬਾਬਾ ਨਾਨਕ ਦੀ ਕਿਰਪਾ ਹੈ, ਇਹ ਨੌਵੇਂ ਪਾਤਸ਼ਾਹ ਜੀ, 10ਵੇਂ ਪਾਤਸ਼ਾਹ ਜੀ ਦਾ ਆਸ਼ੀਰਵਾਦ ਹੈ ਨਰਿੰਦਰ ਮੋਦੀ ਦੇ ਉੱਤੇ। ਉਹਦੇ ਤੇ ਵੀ ਇਹ ਨਾ, ਅਰੇ ਬੁੱਧੀਜੀਵੀ ਉੱਤੇ ਕਰ ਰਹੇ ਨੇ, ਕਰੀ ਜਾਓ। ਉਹਨਾਂ ਦੇ ਅਧਿਅਕਸ਼ ਉੱਠ ਕੇ ਕਹਿੰਦੇ ਨੇ ਕਿ ਤੁਸੀਂ ਦੱਸੋ ਜੀ, ਇਹ ਕਿਹਨੇ ਸੁਝਾਇਆ ਸੀ? ਅਸੀਂ ਸਜਦਾ ਕਰਨ ਲਈ ਸੀ ਉੱਥੇ, ਅਸੀਂ ਨਮਨ ਕਰਨ ਲਈ ਉਹ ਦਿਹਾੜਾ ਮਨਾ ਰਹੇ ਸੀ। ਅਸੀਂ ਉਹਨਾਂ ਦੇ ਪ੍ਰਤੀ ਰਾਸ਼ਟਰ ਦੇ ਪੂਰੀ ਤਰ੍ਹਾਂ ਨਾਲ ਸਮਰਪਿਤ ਹੈ ਜੋ ਉਹਨਾਂ ਨੇ ਸਾਡੇ ਲਈ ਕੀਤਾ। ਔਰ ਮੈਂ ਤੇ ਉਹਨਾਂ ਨੂੰ ਇਹ ਵੀ ਕਿਹਾ ਕਿ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਜੀ ਨੇ ਜੋ ਵਾਕਿਆ ਬੋਲਿਆ, ਉਹ BJP ਦਾ ਦਰਸ਼ਨ ਹੈ।
ਉਹਨਾਂ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਕਿਹਾ ਕਿ ਅਗਰ ਨੌਵੇਂ ਪਾਤਸ਼ਾਹ ਹੀ ਨਾ ਹੁੰਦੇ ਤੇ ਨਾ ਕੋਈ ਧਰਮ ਹੁੰਦਾ, ਨਾ ਹਿੰਦੂ ਹੁੰਦਾ, ਨਾ ਸਿੱਖ ਹੁੰਦਾ। ਇਤਨਾ ਬੜਾ ਬਲੀਦਾਨ ਅਸੀਂ ਉਹਨੂੰ ਮੰਨਦੇ ਹਾਂ। ਅਨੇਕ ਵੀਰਾਂ ਦਾ, ਬਾਕੀਆਂ ਦਾ ਵੀ ਯੋਗਦਾਨ ਰਿਹਾ। ਸਮੇਂ ਸਮੇਂ ਦੇ ਕਾਲ ਕਾਲ ਦੇ ਅੰਦਰ ਸਭ ਨੇ ਇਸ ਰਾਸ਼ਟਰ ਨੂੰ ਬਣਾਇਆ। ਉਹਦੇ ਤੇ ਵੀ ਰਾਜਨੀਤੀ ਕਰਨਾ ਚਾਹ ਰਹੇ ਨੇ। ਇਸ ਪ੍ਰਕਾਰ ਦੀ ਮਾਨਸਿਕਤਾ ਇਹਨਾਂ ਲੋਕਾਂ ਦੀ ਹੈ। ਔਰ ਇਹ ਪੰਜਾਬ ਦੇ ਅੰਦਰ ਬਾਜ਼ ਆਣ ਦਵੇਸ਼ ਪੈਦਾ ਕਰਨ ਦੀ ਰਾਜਨੀਤੀ। ਕਦੀ ਸਰਕਾਰਾਂ ਦੇਖੀਆਂ, ਫਾਰਮ ਬਣਾ ਦਿਓ, ਗ੍ਰਾਮ ਸੇਵਕਾਂ ਦਾ ਦੁਰਉਪਯੋਗ ਕਰੋ, ਔਰ ਸਮੇਂ ਆਏਗਾ, ਵੀਡੀਓ ਵੀ ਦਿਖਾ ਦਿਆਂਗਾ, ਚੈਲੰਜ ਕਰਕੇ ਦੱਸਣ, ਇਹਨਾਂ ਦੁਆਰਾ ਅਪਾਇੰਟ ਕੀਤਾ ਗ੍ਰਾਮ ਸੇਵਕ ਫਾਰਮ ਭਰਾ ਰਿਹਾ ਹੋਏ ਤੇ ਫਿਰ ਕੀ ਕਰਨਗੇ? ਇੱਕ ਪਾਸੇ ਸੰਘੀਏ ਢਾਂਚੇ ਦੀਆਂ ਗੱਲਾਂ ਕਰਦੇ ਨੇ, ਦੂਜੇ ਪਾਸੇ ਸੰਵਿਧਾਨ ਦੀਆਂ ਗੱਲਾਂ ਕਰਦੇ ਨੇ। ਸੰਵਿਧਾਨ ਨੂੰ ਮੰਨਦੇ ਨਹੀਂ ਹੈ। ਤੁਹਾਡਾ ਮਤਭੇਦ ਹੈ, ਤੁਹਾਡਾ ਵਿਚਾਰ ਅਲੱਗ ਹੈ, ਤੁਸੀਂ ਆਪਣਾ ਵਿਸ਼ੇ ਰੱਖੋ ਜਾ ਕੇ। ਢਿੱਡ ਪੀੜ ਕਿਹਦੀ ਪੈਂਦੀ ਹੈ ਪਤਾ? ਕਹਿੰਦੇ ਜੀ ਉਹ ਪੰਚਾਇਤਾਂ ਤੈਅ ਨਹੀਂ ਕਰਨਗੇ। ਮੈਂ ਤੁਹਾਡੇ ਮਾਧਿਅਮ ਨਾਲ ਚੈਲੰਜ ਕਰਦਾ, ਜਿਸ ਤਰੀਕੇ ਨਾਲ ਪੰਚਾਇਤਾਂ ਪਹਿਲਾਂ ਤੈਅ ਕਰਦੀਆਂ ਸੀ ਕਿ ਕਿਹੜਾ ਕੰਮ ਹੋਣਾ ਚਾਹੀਦਾ, ਕਿਹੜਾ ਕੰਮ ਨਹੀਂ ਹੋਣਾ ਚਾਹੀਦਾ, ਉਸੇ ਤਰੀਕੇ ਨਾਲ ਹੋਣਾ ਹੈ। ਮੈਂ ਹਾਊਸ ਦੇ ਪਟਲ ਤੇ ਵੀ ਕਹਿ ਕੇ ਆਇਆ, ਪੰਚਾਇਤਾਂ ਨੇ ਹੀ ਤੈਅ ਕਰਨਾ। ਪੰਚਾਇਤਾਂ ਹੀ ਪਹਿਲਾਂ ਪ੍ਰਪੋਜ਼ਲ ਬਣਾਉਂਦੀਆਂ ਸੀ, 50% ਪ੍ਰਪੋਜ਼ਲ ਭੇਜਦੀਆਂ ਪੰਚਾਇਤਾਂ, ਬਾਕੀ ਕੰਮ ਜਿਹੜੇ ਦੂਸਰੇ ਹੁੰਦੇ ਨੇ ਉਹ ਪਹਿਲਾਂ ਵੀ ਉਦਾਂ ਹੁੰਦੇ ਸੀ, ਜਿੱਦਾਂ ਰੇਲਵੇ ਦੇ ਆਲੇ ਦੁਆਲੇ ਬੂਟੇ ਲਵਾਉਂਦੇ ਸੀ, ਸੜਕਾਂ ਦੇ ਆਲੇ ਦੁਆਲੇ, ਉਹ ਸਾਰਾ ਉਸ ਤਰੀਕੇ ਦਾ ਪ੍ਰੋਸੈਸ ਹੈ। ਕਿਆ ਗੁੰਮਰਾਹ ਕਰ ਰਹੇ ਹੋ ਤੁਸੀਂ? ਫਿਰ ਕਹਿੰਦੇ ਭੈਣਾਂ ਦੀ ਭਾਗੀਦਾਰੀ ਨਹੀਂ। ਅਰੇ ਭੈਣਾਂ ਦੀ ਭਾਗੀਦਾਰੀ ਤੇ ਵਧਾਤੀ ਹੈ। ਉਹਨਾਂ ਦੇ ਤੇ ਸਹਾਇਤਾ ਸਮੂਹ ਬਣਨਗੇ, ਉਹਨਾਂ ਦੀਆਂ ਟੋਲੀਆਂ ਬਣਨਗੀਆਂ।
ਪੰਜਾਬ ਸਿਰਫ 29% ਨੇ ਮਹਿਲਾ ਬੈਨੀਫੀਸ਼ੀਅਰੀ।
ਔਰ ਇਹ ਜਿਹੜੇ ਬਹੁਤੇ ਮਹਿਲਾਵਾਂ ਦਾ ਨਾਂ ਲੈਂਦੇ, ਦੇਸ਼ ਦੇ ਅੰਦਰ ਉਹ 54% ਮਹਿਲਾਵਾਂ ਨੂੰ ਕੰਮ ਮਿਲਦਾ ਹੈ ਤੇ 29% ਹੈ।
54%।
ਇਹਦਾ ਜਵਾਬ ਤਾਂ ਤੁਸੀਂ ਦਿੰਦੇ ਨਹੀਂ। ਬਾਕੀ ਭੈਣਾਂ ਦਾ ਅਧਿਕਾਰ ਕਿਉਂ ਖੋਹ ਲਿਆ ਤੁਸੀਂ? ਔਰ ਦੂਸਰੀ ਗੱਲ, ਦੂਸਰਾ ਕੀ ਰੌਲਾ ਪਾਉਂਦੇ ਨੇ? ਬਾਇਓਮੈਟ੍ਰਿਕ ਕਰਤਾ ਜੀ, ਸਮਾਰਟਫੋਨ ਕਿੱਥੋਂ ਲਿਆਵਾਂਗੇ ਜੀ, ਫਲਾਣ ਕਿੱਥੋਂ ਕਰਾਂਗੇ ਜੀ। ਬੱਸ ਦੇ ਅੰਦਰ ਟਿਕਟ ਕੱਟਦੇ ਪਏ ਨਾ, ਉਹ ਮਸ਼ੀਨ ਬੜੀ ਹੁੰਦੀ ਛੋਟੀ ਜਿਹੀ, ਬਾਇਓਮੈਟ੍ਰਿਕ ਮਸ਼ੀਨ ਲੈ ਲਓ ਨਾ, ਉਹਦੇ ਲਈ ਤੁਸੀਂ ਪੈਸਾ ਨਹੀਂ ਖਰਚਣਾ। ਪਹਿਲਾਂ ਪ੍ਰਸ਼ਾਸਨਿਕ ਜਿਹੜਾ ਕੋਈ ਬੰਦਾ ਰੱਖਣਾ ਹੁੰਦਾ ਸੀ ਤੁਸੀਂ, ਮੇਡ ਰੱਖਣਾ, ਕਿਸੇ ਦੀ ਸਲਾਹ ਲੈਣੀ ਹੈ, ਕਿਸੇ ਕੰਮ 'ਚ ਡਿਜ਼ਾਈਨਿੰਗ ਕਰਾਣੀ ਹੈ, ਉਹਦੇ ਲਈ 6% ਮਿਲਦਾ ਸੀ, ਹੁਣ ਤੇ 9% ਮਿਲਣਾ। ਕੇਵਲ ਭ੍ਰਸ਼ਟਾਚਾਰ ਰੁਕ ਜਾਏਗਾ, ਹਿਸਾਬ ਕਿਤਾਬ ਹੋਣ ਲੱਗ ਪਏਗਾ ਕਿ ਮਿੱਟੀ ਪਾਈ, ਮਿੱਟੀ ਖੋਦੀ। ਇਹਨਾਂ ਦਾ ਹਾਲ ਕੀ ਹੈ ਨਾ, ਇੱਕ ਜਿੰਨ ਸੀ ਨਾ, ਉਹ ਕਹਿੰਦਾ ਨਾ ਮੈਂ ਤੁਹਾਨੂੰ ਖਾ ਜਾਣਾ, ਤੇ ਉਹ ਕਹਿੰਦਾ ਜੀ ਅੱਛਾ ਫਿਰ, ਉਹ ਕਹਿੰਦਾ ਇਹਨੂੰ ਕੰਮ ਲਾ ਦੇ, ਨਹੀਂ ਤੇ ਇਹਨੇ ਕੁਝ ਖਾ ਜਾਣਾ। ਉਹ ਕਹਿੰਦਾ ਮਿੱਟੀ ਗੱਟਾ ਪੁੱਟ। ਕਹਿੰਦਾ ਫਿਰ ਕੀ ਕਰਾਂ, ਪੁੱਟ ਲਿਆ। ਕਹਿੰਦਾ ਹੁਣ ਇਹਨੂੰ ਭਰ। ਏਦਾਂ ਇਹਨਾਂ ਨੇ ਮਨਰੇਗਾ ਚਲਾਇਆ। ਉਹੀ ਮਿੱਟੀ ਪੁੱਟੀ, ਉਹੀ ਪਾਈ, 10-10 ਵਾਰੀ, 15-15 ਵਾਰੀ ਬਿੱਲ ਭੇਜੇ, ਉਹ ਲਏ। ਉਹ ਦੁਕਾਨਦਾਰੀ, ਇਹਨਾਂ ਨੂੰ ਕਿਸੇ ਦਲਿਤ ਦੀ, ਗਰੀਬ ਦੀ, ਮਜ਼ਦੂਰ ਦੀ ਚਿੰਤਾ ਨਹੀਂ ਹੈ। ਇਹਨਾਂ ਦਾ ਭ੍ਰਸ਼ਟਾਚਾਰ ਜਿਹੜਾ ਉਹ ਰੁਕਣਾ, ਇਸ ਕਰਕੇ ਚਿੰਤਾ ਹੈ। ਇਸ ਕਰਕੇ ਮੈਂ ਆਪ ਦੇ ਮਾਧਿਅਮ ਦੇ ਨਾਲ, ਦੂਸਰਾ ਇੱਕ ਬਾਇਓਮੈਟ੍ਰਿਕ ਵਾਲਾ ਮਾਮਲਾ ਸੀ। ਅਸਲੀ ਢਿੱਡ ਪੀੜ ਹੈ ਕਿ ਹਿੱਸੇਦਾਰੀ ਪਾਣੀ ਪੈਣੀ ਹੈ।
40%।
ਹਾਂ, ਅਸਲੀ ਢਿੱਡ ਪੀੜ ਇਹ ਹੈ। ਦਲਿਤਾਂ ਦੇ ਹਿਤੈਸ਼ੀ ਹੋ, ਮਜ਼ਦੂਰਾਂ ਦੇ ਹਿਤੈਸ਼ੀ ਹੋ, ਹਿੱਸੇਦਾਰੀ ਪਾਏਗੀ ਤੇ ਕਮ ਸੇ ਕਮ ਥੋੜੀ ਜਿਹੀ ਤੇ ਰਿਸਪੌਂਸਿਬਿਲਿਟੀ ਆਏਗੀ ਤੁਹਾਡੇ ਤੇ। ਦੋਨਾਂ ਦੋਨਾਂ ਹੱਥਾਂ ਨਾਲ ਜੋ ਤੁਹਾਡੇ ਅਧਿਕਾਰੀ, ਤੁਹਾਡੇ ਐਮਐਲਏਆਂ ਦੇ ਉੱਤੇ ਜਿਹੜੇ ਇਲਜ਼ਾਮ ਲੱਗਦੇ ਨੇ ਸਮੇਂ-ਸਮੇਂ ਤੇ, ਉਹ ਤੇ ਰੁਕਣਗੇ। ਨਾਲੇ ਦਲਿਤ ਹਿਤੈਸ਼ੀ ਹੋ ਤੇ 800 ਰੁਪਇਆ ਸਾਲ ਦਾ ਪਾਣ ਚ ਕੀ ਇਤਰਾਜ਼ ਹੈ? ਐਡਵਰਟਾਈਜ਼ਮੈਂਟ ਦੇ ਖੰਭੇ ਜਰਾ ਘਟਾ ਲਓ, ਪ੍ਰਚਾਰ ਦੇ ਅੰਦਰ ਪੈਸਾ ਘਟਾ ਲਓ ਨਾ ਥੋੜਾ ਜਿਹਾ, ਹਿਤੈਸ਼ੀ ਹੋ ਤੇ। ਕੇਜਰੀਵਾਲ ਦੀ ਖਾਤਰਦਾਰੀ ਦੇ ਅੰਦਰ ਜਰਾ ਜਿਹੜੇ ਹੈਲੀਕਾਪਟਰ ਬਾਰ-ਬਾਰ ਉਡਾਉਂਦੇ ਹੋ, ਨਾ ਉਡਾਓ ਨਾ, ਆਪਣੀ ਜ਼ਿੰਮੇਵਾਰੀ ਦਾ ਨਿਰਵਾਹ ਕਰੋ ਨਾ। ਕੇਵਲ ਔਰ ਕੇਵਲ ਝੂਠ ਪਰੋਸ ਕੇ, ਭਰਮ ਫੈਲਾ ਕੇ ਇਹ ਇਹਨਾਂ ਨੇ 4 ਸਾਲ ਕੱਢੇ ਨੇ। ਭੈਣਾਂ ਇਹਨਾਂ ਦੀ ਜਾਨ ਨੂੰ ਰੋਂਦੀਆਂ ਪਈਆਂ, 51,000 ਰੁਪਇਆ ਬਣ ਗਿਆ ਹੁਣ ਇਹਨਾਂ ਦਾ। ਚਲੋ ਹੁਣ ਨਵਾਂ ਸਾਲ ਆ ਰਿਹਾ ਭਾਈ, ਦੇ ਦਿਓ 51-51 ਹਜ਼ਾਰ ਉਹਨਾਂ ਨੂੰ। ਇਸ ਕਰਕੇ ਕੱਲ ਜੋ ਵੀ ਸਦਨ ਚ ਅੰਦਰ ਹੋਇਆ, ਉਹ ਸੰਘੀ ਢਾਂਚੇ ਲਈ ਵੀ ਕੋਈ ਸੁਖਦ ਨਹੀਂ ਹੈ। ਅਧਿਕਾਰਾਂ ਦੀ ਗੱਲ ਕਰਦੇ ਨੇ ਪਰ ਕਰਤੱਵਿਆਂ ਦਾ ਨਿਰਵਾਹ ਨਹੀਂ ਕਰਦੇ। ਦੇਸ਼ ਦੀ ਪਾਰਲੀਮੈਂਟ ਚ ਪਾਸ ਹੋਏ ਕਿਸੇ ਬਿੱਲ ਨੂੰ ਛੋਟੇ ਸਦਨ ਚ ਲੈ ਕੇ ਆਣਾ ਵਿਧਾਨ ਸਭਾ ਦੇ ਅੰਦਰ, ਔਰ ਉਹਦੇ ਅੰਦਰ BJP ਦੇ, ਅੱਛਾ, ਸਰਕਾਰ ਵੀ ਨਹੀਂ ਉਹ ਬੋਲਦੇ, ਅੱਛਾ, ਸਰਕਾਰ ਵੀ ਨਹੀਂ ਬੋਲਦੇ। ਬੋਲੋ, ਸਰਕਾਰ ਸ਼ਬਦ ਦਾ ਪ੍ਰਯੋਗ ਨਹੀਂ ਕਰਦੇ, BJP, BJP, BJP. ਚਲੋ, ਪਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਸੁਭਾਸ਼ ਜੀ, ਕਿ ਇਹਦਾ ਮਤਲਬ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਦੂਜੇ ਨੇ, ਚਾਹੇ ਤੀਜੇ ਨੇ, ਇਹ BJP ਨੂੰ ਕਿੰਨਾ ਧਿਆਨ ਦੇ ਰਹੇ ਨੇ, ਕਿਉਂਕਿ ਪੰਜਾਬੀ ਧਿਆਨ ਦੇ ਰਿਹਾ। ਇਹਨਾਂ ਨੂੰ ਢਿੱਡ ਪੀੜ ਕੀ ਪਈ ਹੈ, ਜਿਹੜੇ ਬਲਾਕ ਸਮਿਤੀ ਹੋਈ ਹੈ ਨਾ, ਖਡੂਰ ਸਾਹਿਬ ਦੀ ਵਿਧਾਨ ਸਭਾ 'ਚ ਬਲਾਕ ਸਮਿਤੀ BJP ਜਿੱਤ ਗਈ। ਇਹ ਮਾਨਸੇ 'ਚ ਕਿੱਦਾਂ ਜਿੱਤ ਗਈ ਹੈ ਬਲਾਕ ਸਮਿਤੀ? ਇਹ ਫਰੀਦਕੋਟ 'ਚ ਕਿੱਦਾਂ ਜਿੱਤ ਗਏ ਨੇ? ਇਹ ਢਿੱਡ ਪੀੜ ਪਈ ਹੈ। ਔਰ ਮੈਂ ਤੁਹਾਡੇ ਨਾਲ ਸ਼ੇਅਰ ਕਰਦੇ ਹੋਏ ਮੈਨੂੰ ਖੁਸ਼ੀ ਹੋ ਰਹੀ ਹੈ, ਬਹੁਤ ਸਾਰੀ ਜਗ੍ਹਾ 'ਚ ਅਸੀਂ ਬਲਾਕ ਸਮਿਤੀਆਂ ਭਾਵੇਂ ਹਾਰੇ ਹਾਂ, ਪਰ ਜਿੱਥੋਂ ਦਾ ਸਾਡਾ ਕੈਂਡੀਡੇਟ ਸੀ ਜਿਸ ਪਿੰਡ ਦਾ, ਉਹ ਪਿੰਡ BJP ਜਿੱਤੀ ਹੈ। ਅਸੀਂ ਤੁਹਾਡੇ ਕੋਲ ਪੂਰਾ ਡਾਟਾ ਤੁਹਾਨੂੰ ਸ਼ਾਇਆ ਕਰਾਂਗੇ। ਇਹ ਵਧਦਾ ਹੋਇਆ BJP ਦਾ ਸਰੂਪ। ਪੰਜਾਬ ਵਿਕਾਸ ਚਾਹੁੰਦਾ ਹੈ, ਪੰਜਾਬ ਅਮਨ, ਸ਼ਾਂਤੀ, ਭਾਈਚਾਰਾ ਚਾਹੁੰਦਾ ਹੈ। ਪੰਜਾਬ ਦੂਸਰੇ ਹਰਿਆਣਾ ਨੂੰ ਵੇਖਦਾ ਹੈ, ਪੰਜਾਬ ਦਾ ਕਿਸਾਨ ਉਹ ਉਹਦੇ ਵੇਖ ਕੇ ਆਪਣੇ ਵੱਲ ਵੀ ਆਸ ਲਾਉਂਦਾ ਹੈ। ਇਸ ਕਰਕੇ ਅੱਜ ਤੁਹਾਨੂੰ ਸਾਰਿਆਂ ਨੂੰ ਕਸ਼ਟ ਦਿੱਤਾ।